ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਕਿਵੇਂ ਹੋ? ਸਭ ਠੀਕ ਠਾਕ ਹੋ? ਅੱਜ ਲੱਗੇ ਸੀ ਆਪਣੇ ਖੇਤਾਂ ਵਿੱਚ ਰੂੜੀ ਖਾਦ ਪਾਉਣ। ਰੂੜੀ ਆਪਾਂ ਕਿਸੇ ਕੋਲ ਲਈ ਸੀ ਮੁੱਲ, 1000 ਰੁਪਏ ਦੀ ਟਰਾਲੀ, ਤੇ ਰੂੜੀ ਪਾਉਣ ਵਾਲੇ ਲੈ ਰਹੇ 800 ਰੁਪਈਆ। 1800 ਦੀ ਟਰਾਲੀ ਪਈ ਆ। ਚਲੋ ਅੱਜ ਫਿਰ ਪਾਉਂਦੇ ਹਾਂ ਖੇਤਾਂ ਵਿੱਚ ਰੂੜੀ, ਦਿਖਾਉਂਦੇ ਤੁਹਾਨੂੰ ਕਿੱਦਾਂ ਪਾ ਰਹੇ ਹਾਂ ਆਪਾਂ।
ਦੋ ਵੀਰ ਆਪਣੇ ਆ ਗਏ ਟਰਾਲੀ ਭਰਨ ਲਈ, ਬਾਕੀ ਅਜੇ ਆ ਰਹੇ ਆ ਪਿੱਛੇ। ਕਹਿੰਦੇ ਓਨਾ ਚਿਰ ਆਪਾਂ ਕਹੀਆ ਨਹੀਂ ਭਰਦੇ ਹਾਂ ਥੋੜ੍ਹਾ ਚਿਰ, ਜਿੰਨਾ ਚਿਰ ਤੱਕ ਬਾਕੀ ਨਹੀਂ ਆਉਂਦੇ। ਅਜੇ ਸਵੇਰੇ ਤੇ ਮੌਸਮ ਠੰਡਾ ਆ, ਬਾਅਦ ਵਿੱਚ ਗਰਮੀ ਹੋ ਜਾਏਗੀ ਕਾਫੀ। ਬਾਕੀ ਵੀਰ ਵੀ ਆ ਗਏ ਸਾਰੇ ਜਾਣੇ ਹੁਣ, ਪੰਜ ਜਾਣੇ ਟਰਾਲੀ ਭਰ ਰਹੇ ਆ। ਟੋਕਰਿਆਂ ਨਾਲ ਸੁੱਟਦੇ ਪਏ ਹੁਣ ਵਿੱਚ ਰੂੜੀ। ਚਲੋ ਟਰਾਲੀ ਭਰਦੀ ਤੇ ਫਿਰ ਜਾਂਦੇ ਖੇਤਾਂ ਵਿੱਚ ਪਾਉਣ ਲਈ। ਇਹ 2 ਕਿੱਲਿਆਂ ਵਿੱਚ ਆਪਾਂ ਰੂੜੀ ਪਾਵਾਂਗੇ। 15-16 ਹਜ਼ਾਰ ਰੁਪਈਆ ਲੱਗ ਜਾਏਗਾ ਦੋਵਾਂ ਕਿੱਲਿਆਂ ਵਿੱਚ। ਕਮੈਂਟ ਕਰਕੇ ਸਾਰੇ ਜਣੇ ਦੱਸਿਓ ਕਿ ਫਾਇਦਾ ਹੈਗਾ ਪਾਉਣ ਦਾ ਕਿ ਨਹੀਂ ਫਾਇਦਾ ਇਹਨੂੰ। 15-16 ਹਜ਼ਾਰ ਰੁਪਈਆ ਜਿਹੜਾ ਲਾਵਾਂਗੇ ਪੂਰਾ ਹੋ ਜਾਏਗਾ ਕਿ ਨਹੀਂ ਹੋਏਗਾ। ਟਰੈਕਟਰ ਆਪਣਾ ਪਹਿਲੇ ਲੋਅ ਵਿੱਚ ਚੱਲਦਾ ਪਿਆ ਹੌਲੀ ਹੌਲੀ। ਬੰਦੇ ਨੂੰ ਸੌਖ ਰਹਿੰਦੀ ਨਾਲ ਨਾਲ ਖਿਲਾਰਨ ਵਿੱਚ, ਹੌਲੀ ਹੌਲੀ ਟਰੈਕਟਰ ਚੱਲਦਾ ਹੋਵੇ ਤੇ। ਸੱਤ ਟਰਾਲੀਆਂ ਪੈ ਚੁੱਕੀਆਂ ਆਪਣੇ ਖੇਤਾਂ ਵਿੱਚ। ਗਰਮੀ ਕਾਫੀ ਜ਼ਿਆਦਾ ਹੋ ਗਈ ਦੁਪਹਿਰ। ਇੱਕੋ ਟਰਾਲੀ ਪਏਗੀ ਹੁਣ, ਇਹੋ ਰਹਿ ਗਈ ਆ, ਅੱਠ ਟਰਾਲੀਆਂ ਹੋ ਜਾਣਗੀਆਂ, ਅੱਠ ਟਰਾਲੀਆਂ ਪੈਣਗੀਆਂ ਆਪਣੇ ਖੇਤਾਂ ਵਿੱਚ।
ਹਾਂਜੀ, ਰੂੜੀ ਪੈ ਗਈ ਸਾਰੇ ਖੇਤ ਵਿੱਚ। ਆਹ ਲਾਸਟ ਟਰਾਲੀ ਰਹਿ ਗਈ ਆ।